ਸਤਿ ਸ਼੍ਰੀ ਅਕਾਲ ਜੀ। ਤੇ ਪਾਠ ਅੱਠ, ਨਵੇਂ ਸਾਲ ਦਾ ਤੋਹਫ਼ਾ, ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਔਖੇ ਸ਼ਬਦਾਂ ਦੇ ਅਰਥ। ਚਾਣਚੱਕ, ਅਚਾਨਕ। ਖਿੰਡੇ ਪੁੰਡੇ, ਖਿਲਰੇ ਹੋਏ। ਟਕ ਟਕੀ ਲਾ ਕੇ ਵੇਖਣਾ, ਧਿਆਨ ਨਾਲ ਵੇਖਣਾ। ਤੋਹਫ਼ਾ, ਉਪਹਾਰ ਜਾਂ ਗਿਫਟ। ਗੱਲਾ, ਪੈਸੇ ਰੱਖਣ ਵਾਲੀ ਪੇਟੀ। ਉਮੀਦ ਤੇ ਪਾਣੀ ਫਿਰ ਜਾਣਾ, ਆਸ ਦਿਲ ਵਿੱਚ ਰਹਿ ਜਾਣੀ। ਉਤਸੁਕਤਾ ਨਾਲ, ਕਾਹਲੀ ਨਾਲ। ਇਹ ਸੀ ਜੀ ਸਾਡੇ ਪਾਠ ਅੱਠ ਦੇ ਔਖੇ ਸ਼ਬਦਾਂ ਦੇ ਅਰਥ। ਜੀ ਆਪਣੇ ਬੱਚਿਆਂ ਨੂੰ ਜਿੱਦਾਂ ਨਹੀਂ ਪਤਾ ਚਾਣਚੱਕ ਕਿਹਨੂੰ ਕਿਹਾ ਜਾਂਦਾ ਹੈ ਜੀ, ਫਿਰ ਆਪਾਂ ਕਹਿੰਦੇ ਹਾਂ ਅਚਾਨਕ। ਖਿੰਡੇ ਪੁੰਡੇ ਬਿਲਕੁਲ ਨਹੀਂ ਪਤਾ ਹੋਏਗਾ, ਉਹਨੂੰ ਆਪਾਂ ਕਹਿੰਦੇ ਹਾਂ ਜੀ ਖਿਲਰੇ ਹੋਏ। ਇੱਦਾਂ ਜੀ ਇੱਕ ਗੱਲਾ, ਜਿਹਨੂੰ ਤੁਸੀਂ ਪੈਸੇ ਰੱਖਣ ਵਾਲੀ ਪੇਟੀ ਕਹਿੰਦੇ ਹੋ, ਜਿਹਨੂੰ ਹੁਣ ਬੱਚੇ ਪਿਗੀ ਬੈਂਕ ਕਹਿੰਦੇ ਨੇ ਜੀ। ਇੱਦਾਂ ਇਹ ਚੀਜ਼ਾਂ ਨਹੀਂ ਬੱਚਿਆਂ ਨੂੰ ਪਤਾ, ਉਹਨਾਂ ਨੂੰ ਜ਼ਰੂਰ ਸਿਖਾਓ। ਪੰਜਾਬੀ ਵੱਧ ਤੋਂ ਵੱਧ ਸਿਖਾਓ ਜੀ। ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।